ਫਿਰ ਗੱਜ ਕੇ ਫਤਿਹ ਬੁਲਾਉਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵੱਡੇ ਭਾਗਾਂ ਵਾਲੇ ਹੋ ਜਿੱਥੇ ਮਨ ਰੂਪ ਇਕੱਠੇ ਹੋ ਕੇ ਜੋ ਗੁਰਬਾਣੀ ਗੁਰੂ ਦੀ ਵਿਚਾਰ ਜੋ ਆਪਣੇ ਮਨ ਤੇ ਸਮਝਾ ਰਹੀ ਹੈ ਸਾਡੇ ਮਨ ਨੂੰ, ਅਸੀਂ ਕਿੱਥੋਂ ਆਏ ਹੋ ਤੇ ਕਾਹਤੇ ਭੇਜਿਆ ਗਿਆ ਇਸ ਧਰਤੀ ਤੇ, ਇਸ ਪਤਾਲ ਤੇ, ਇਸ ਸਰੀਰ ਦੇ ਵਿੱਚ, ਤੇ ਖੇਡ ਕੀ ਸੀ, ਉਹ ਆਪਾਂ ਹੁਣੀ ਮਾਲਕ ਦੀ ਕਿਰਪਾ ਦੇ ਨਾਲ ਭਾਈ ਸਾਹਿਬ ਭਾਈ ਧਰਮਜੀਤ ਸਿੰਘ ਕੋਲੋਂ ਆਪਾਂ ਸਰਵਣ ਕੀਤੀ। ਬਹੁਤ ਹੀ ਸਤਿਕਾਰ ਨਾਲ ਗੁਰਮੁਖ ਸਮਝਾਉਂਦੇ ਆ। ਦਾਸ ਵੀ ਤੇਈ ਚੌਵੀ ਸਾਲ ਪਹਿਲਾਂ ਗੁਰਮੁਖਾਂ ਨੂੰ ਮਿਲਣ ਤੋਂ ਪਹਿਲਾਂ ਭਾਈ ਸਾਹਿਬ ਭਾਈ ਸੇਵਾ ਸਿੰਘ ਧਰਮਾਲਾ ਜੀ ਦੀ ਸੰਗਤ ਕੀਤੀ ਥੋੜੀ ਦੇਰ, ਕਿਉਂਕਿ ਆਪਾਂ ਬਾਹਰ ਕਿਉਂ ਕਰਕੇ ਆਪਾਂ ਬਾਹਰ ਜੰਮੇ ਪਲੇ ਆ, ਜਿਹੜੀ ਭਾਸ਼ਾ ਸੀ ਪੰਜਾਬੀ ਉਹ ਸਾਡੇ ਮਨ ਲਈ ਥੋੜੀ ਔਖੀ ਸਮਝ ਲੱਗਦੀ ਸੀ ਉਸ ਸਮੇਂ ਦੇ ਵਿੱਚ। ਤੇ ਜੋ ਅਕੱਥ ਦੀ ਕਹਾਣੀ ਸਮਝਾ ਰਹੇ ਸੀਗੇ ਉਹ ਇਸ ਮਨ ਨੂੰ ਉਸ ਸਮੇਂ ਦੇ ਵਿੱਚ ਸਿਰਫ ਤੇ ਸਿਰਫ ਇੰਨਾ ਕੁ ਗਿਆਨ ਮਿਲਿਆ ਸੀਗਾ ਤਾਂ ਆਪਾਂ ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਵਾਰ-ਵਾਰ ਸਿਮਰਨ ਕਰਨਾ, ਵਾਰ-ਵਾਰ ਸਹਿਜ ਵਿੱਚ ਜਾਣਾ। ਇਹ ਫਿਰ ਮਾਲਕ ਦੀ ਕਿਰਪਾ ਨਾਲ ਤੇਈ ਸਾਲ ਬਾਅਦ ਗੁਰਮੁਖਾਂ ਨਾਲ ਮਿਲਾਪ ਮਾਲਕ ਨੇ ਕਰਵਾਏ। ਉੱਥੇ ਫਿਰ ਇਹਨਾਂ ਨੇ ਬੜੇ ਪਿਆਰ ਤੇ ਸਤਿਕਾਰ ਨਾਲ ਬਿਠਾ ਕੇ ਕੁਰਸੀ ਤੇ ਤੇ ਵਿਧੀਆਂ ਲਵਾਈਆਂ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਜਿਹਦਾ ਆਪ ਜੀ ਨੂੰ ਵਿਧੀ ਹੁਣੀ ਦੱਸੀ ਸੀ, ਉਸ ਪਿਆਰ ਤੇ ਸਤਿਕਾਰ ਨਾਲ ਮੋਹਰ ਦੇ ਨਾਲ, ਕਿਉਂ ਕਰਕੇ ਇਹਨਾਂ ਨੇ ਇਹ ਦੱਸਿਆ, ਕਹਿੰਦੇ ਪੁੱਤ ਜੋ ਵੀ ਕਥਾ ਤੂੰ ਸੁਣਨੀ ਆ, ਜੋ ਵੀ ਗੁਰਬਾਣੀ ਤੂੰ ਪੜ੍ਹਨੀ ਆ, ਆਪਣੇ ਮਨ ਤੇ ਲਾਗੂ ਕਰਨੀ ਆ। ਆਪਾਂ ਪੜ੍ਹਦੇ ਹੋ, ਕੀ ਪੜ੍ਹਦੇ ਹੋ? ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਤਾਂ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਾਅਦ ਜਿਹੜੀ ਵਿਚਾਰ ਚੱਲਦੀ ਹੈ ਉਹ ਵਿਚਾਰ ਤੂੰ ਸੁਣਨੀ ਤਾਂ ਹੈ, ਪਰ ਮੰਨਣੀ ਤੂੰ ਸਿਰਫ ਤੇ ਸਿਰਫ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਜਿੱਥੇ ਮੋਹਰ ਲੱਗੀ ਹੋਵੇ, ਸਟੈਂਪ ਲੱਗੀ ਹੋਵੇ। ਸੋ ਮਾਲਕ ਦੀ ਕਿਰਪਾ ਦੇ ਨਾਲ ਹੁਣੀ ਆਪਾਂ ਵਿਚਾਰ ਸੁਣੀ ਆ ਗੁਰਮੁਖਾਂ ਪਾਸ। ਆਪਾਂ ਹੁਣ ਜੋ ਗੁਰਬਾਣੀ ਗੁਰੂ ਸਾਨੂੰ ਸਮਝਾਉਂਦੀ ਆ, ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਦੱਸਿਆ ਜਾਂਦਾ ਸਾਥ ਨਾ ਚਲੇ ਬਿਨ ਭਜਨ।
ਜਿਹੜਾ ਭਜਨ ਆ ਉਹ ਆਪਾਂ ਕਰਦੇ ਨਹੀਂ। ਆਪਾਂ ਸਾਰੇ ਟਾਈਮ ਸਾਰੀ ਚੀਜ਼ਾਂ ਲਈ ਟਾਈਮ ਕੱਢਦੇ, ਦਾਨ ਪੁੰਨ ਲਈ ਵੀ ਟਾਈਮ ਕੱਢਦੇ, ਗੁਰੂ ਘਰ ਨੂੰ ਜਾਣ ਨੂੰ ਵੀ ਟਾਈਮ ਕੱਢਦੇ, ਗੁਰਬਾਣੀ ਪੜ੍ਹਨ ਲਈ ਵੀ ਆਪਾਂ ਟਾਈਮ ਫਿਕਸ ਕੀਤਾ ਹੁੰਦਾ ਮਾਲਕ ਦੀ ਕਿਰਪਾ ਦੇ ਨਾਲ। ਪਰ ਆਪਾਂ ਹੁਣ ਇਹ ਮਨ ਵਿੱਚ ਵਿਚਾਰਨਾ, ਜੋ ਸਭ ਤੋਂ ਉੱਤਮ ਕੰਮ ਆ ਪ੍ਰਭ ਕਾ ਸਿਮਰਨ, ਉਹਦੇ ਵਾਸਤੇ ਆਪਾਂ ਕਿੰਨਾ ਟਾਈਮ ਲਾਉਂਦੇ ਮਨ ਵਿੱਚ। ਮਾਲਕ ਨੇ ਇੰਨੀ ਕਿਰਪਾ ਕੀਤੀ, ਇੰਨਾ ਗਿਆਨ ਮਾਲਕ ਨੇ ਸਾਨੂੰ ਦਿੱਤਾ ਗੁਰਬਾਣੀ ਗੁਰੂ ਰੂਪ ਦੇ ਵਿੱਚ, ਪਰ ਆਪਾਂ ਸਮਝਿਆ ਨਹੀਂ। ਸੋ ਜਿੱਦਾਂ ਗੁਰਮੁਖਾਂ ਨੇ ਹੁਣੀ ਆਪਾਂ ਨੂੰ ਸਮਝਾਇਆ ਗੁਰਬਾਣੀ ਵਿੱਚੋਂ, ਜਦੋਂ ਆਪਾਂ ਹੁਣ ਸਿਮਰਨ ਕਰਨਾ ਹੈ, ਵਾਹੇ ਕਹਿਣਾ, ਸਵਾਸ ਅੰਦਰ ਨੂੰ ਜਾਣਾ, ਗੁਰੂ ਕਹਿਣਾ, ਉਹਨੂੰ ਛੱਡਣਾ। ਕਈ ਵਾਰੀ ਆਪਾਂ ਜਦੋਂ ਸਿਮਰਨ ਕਰਦੇ ਸਵਾਸ ਗਰਾਸ ਆਪਾਂ ਇੱਕ ਜ਼ੋਰ ਦੇ ਨਾਲ ਜ਼ਿਆਦਾ ਕਰਦੇ ਆ, ਪਿਆਰ ਦੇ ਵਿੱਚ ਮਾਲਕ ਨੂੰ ਪੁਕਾਰਨਾ ਹੈ। ਆਪਣੇ ਮਨ ਨੂੰ ਜਿੱਦਾਂ ਗੁਰਮੁਖਾਂ ਨੇ ਕਿਹਾ, ਜਦੋਂ ਉੱਚਾ ਹੋ ਗਿਆ ਇਹਨੂੰ ਹੌਲੀ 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 ਸਹਿਜੇ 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 ਆਵਾਜ਼ ਲਿਆਓ ਤੇ ਐਨ ਅੰਤਰਗਤ ਲੈ ਜਾਓ। ਤੇ ਜਿੱਦਾਂ ਗੁਰਮੁਖਾਂ ਨੇ ਦੱਸਿਆ, ਜਿਹੜਾ ਮਨ ਹੈ ਉਹ ਸਾਡੀ ਅੱਖਾਂ ਦੇ ਵਿੱਚ ਆ, ਨੇਤਰਾਂ ਵਿੱਚ, ਉਹ ਨੇਤਰਾਂ ਦੇ ਵਿੱਚੋਂ ਇੱਕ ਪੁਆਇੰਟ ਤੇ ਇੱਥੇ ਲਿਆਣਾ ਸਾਹਮਣੇ। ਤੇ ਹੁਣ ਆਪ ਆਪ ਜੀ ਨੂੰ ਬੇਨਤੀ ਹੈ ਹੱਥ ਜੋੜ ਕੇ ਗੁਰਮੁਖੋ, ਵਿਦਿਆ ਜਿੰਨੀ ਮਰਜ਼ੀ ਸਿੱਖ ਲਓ, ਆ ਕੇ ਆਪਾਂ ਆਪਣੇ ਤੇ ਅਪਲਾਈ ਕਰਨੀ ਆ, ਜਾ ਕੇ ਟੈਸਟ ਕਰਨੀ ਆ ਆਪਣੇ ਆਪ ਤੇ। ਜਿਹੜੀ ਵਿਧੀ ਗੁਰਮੁਖਾਂ ਨੇ ਸਾਨੂੰ ਦੱਸੀ, ਆਪਾਂ ਸੌਖੇ ਤਰੀਕੇ ਦੇ ਨਾਲ ਆਪ ਜੀ ਨੂੰ ਸਮਝਾ ਦਿੱਤਾ। ਸਾਰਿਆਂ ਨੂੰ ਬੇਨਤੀ, ਆਪਣੀ ਪਹਿਲਾਂ ਅੱਖਾਂ ਬੰਦ ਕਰੋ। ਅੱਖਾਂ ਬੰਦ ਕਰਦੇ ਸਾਹਮਣੇ ਜੋ ਫਿੱਕਾ ਜਿਹਾ ਹਨੇਰਾ ਦਿਖਦਾ ਸਾਨੂੰ, ਉਸ ਫਿੱਕੇ ਹਨੇਰੇ ਦੇ ਵਿੱਚ ਸਾਹਮਣੇ ਦੇਖੀ ਜਾਣਾ ਪਿਆਰ ਦੇ ਨਾਲ। ਜਿੱਦਾਂ ਗੁਰਮੁਖਾਂ ਨੇ ਦੱਸਿਆ ਸੀਗਾ, ਇੱਕ ਅੱਖ ਬਣਾ ਕੇ ਸਾਹਮਣੇ ਇੱਕ ਪੁਆਇੰਟ ਤੇ ਦੇਖੀ ਜਾਣਾ ਬੜੇ ਪਿਆਰ ਦੇ ਨਾਲ, ਤੇ ਆਪਣੇ ਕੰਨਾਂ ਨਾਲ ਆਪਣੀ ਆਵਾਜ਼ ਸੁਣਨੀ। ਸਭਨੀ ਸੁਣੀਏ ਰਸਨਾ ਗਾਈਏ ਹਿਰਦੇ ਧਿਆਈਏ ਸੋਈ। ਕਰੋ ਸ਼ੁਰੂ। ਵਾਹਿਗੁਰੂ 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 ਵਾਹਿਗੁਰੂ।
Waheguru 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 Waheguru.
ਗੁਰੂ ਵਾਹਿਗੁਰੂ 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 ਵਾਹਿਗੁਰੂ
ਗੁਰੂ ਵਾਹਿਗੁਰੂ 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 ਵਾਹਿਗੁਰੂ। ਅੰਤਰਗਤ ਹੋ ਜਾਣਾ ਜੀ। ਜਦੋਂ ਸਵਾਸ ਅੰਦਰ ਨੂੰ ਜਾ ਰਿਹਾ, ਉਦੋਂ ਮਨ ਦੇ ਵਿੱਚ ਇੱਕ ਵਿਚਾਰ ਲੈਣਾ ਵਾਹਿਗੁਰੂ। ਜਦੋਂ ਬਾਹਰ ਸਵਾਸ ਨਿਕਲਣਾ, ਮਨ ਵਿੱਚ ਫਿਰ ਵਿਚਾਰ ਲੈਣਾ ਗੁਰੂ ਦਾ। ਸਾਹਮਣੇ ਹੀ ਦੇਖੀ ਜਾਣਾ ਤੇ ਕੰਨਾਂ ਵਿੱਚ ਧਿਆਨ ਰੱਖਣਾ ਹੈ। ਸਰੀਰ ਨੂੰ ਛੱਡੀ ਜਾਣਾ, ਨੂੰ ਢਿੱਲਾ ਛੱਡ ਦੇਣਾ, ਰਿਲੈਕਸ ਰੱਖਣਾ ਪੂਰਾ। ਜਿੱਦਾਂ ਜਿੱਦਾਂ ਆਪਾਂ ਛੱਡੀ ਜਾਵਾਂਗੇ, ਉੱਦਾਂ ਉੱਦਾਂ ਸਾਹਮਣੇ ਦੇਖੀ ਜਾਣਾ, ਉੱਦਾਂ ਉੱਦਾਂ ਸਵਾਸਾਂ ਦਾ ਪਿੱਛਾ ਵੀ ਛੱਡ ਦੇਣਾ ਤੇ ਸਿਰਫ ਸੁਣਨ ਵਿੱਚ। ਸਾਹਮਣੇ ਦੇਖੀ ਜਾਣਾ। ਦੇਖਦੇ ਦੇਖਦੇ ਬਹੁਤ ਥੋੜ੍ਹੀ ਅੱਖਾਂ ਖੋਲ੍ਹਣੀਆਂ ਆਪਾਂ, ਨੇੜੇ ਹੀ ਦੇਖਣਾ, ਲਾਗੇ ਦੇਖਣਾ। ਜੋ ਆਕਾਰ ਸਾਨੂੰ ਸਾਹਮਣੇ ਦਿਸਦਾ ਹੈ, ਉਹਦੇ ਉੱਪਰ ਧਿਆਨ ਨਹੀਂ ਰੱਖਣਾ। ਜੋ ਖਾਲੀ ਖਲਾ ਉੱਥੇ ਦੇਖੀ ਜਾਣਾ। ਇੱਥੇ ਦੇਖਦੇ ਦੇਖਦੇ ਥੋੜ੍ਹੀ ਹੋਰ ਅੱਖਾਂ ਖੋਲ੍ਹਣੀ, ਖੋਲੀ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਮੁਖੋ, ਆਪਾਂ ਵਿਦਿਆ ਸਿੱਖਣੀ ਹੈ।
ਪਹਿਲਾਂ ਆਪ ਸਿੱਖ ਕੇ ਮਾਲਕ ਦੀ ਕਿਰਪਾ ਨਾਲ ਪ੍ਰੈਕਟੀਕਲ ਕਰਕੇ, ਜਿੱਦਾਂ ਗੁਰਮੁਖਾਂ ਨੇ ਪ੍ਰੈਕਟੀਕਲ ਕੀਤਾ ਭਾਈ ਸਾਹਿਬ ਭਾਈ ਸੇਵਾ ਸਿੰਘ ਤਰਮਾਲਾ ਜੀ ਕੋਲੋਂ ਸਿੱਖ ਕੇ, ਉਹਦੇ ਦਾਸ ਨੇ ਫਿਰ ਸਿੱਖਿਆ ਗੁਰਮੁਖਾਂ ਪਾਸ, ਫਿਰ ਆਪ ਜੀ ਨੂੰ ਦੱਸਿਆ। ਇਹਨੂੰ ਗੁਰਬਾਣੀ ਦੇ ਵਿੱਚ ਕੀ ਕਿਹਾ ਜਾਂਦਾ? ਆਪ ਜਪੇ ਅਵਰਾ ਨਾਮ ਜਪਾਏ। ਪਹਿਲਾਂ ਆਪ ਆਪਾਂ ਮਿਹਨਤ ਕਰਨੀ ਆ, ਮਿਹਨਤ ਕਰਕੇ ਅਕੱਥ ਦੀ ਕਹਾਣੀ ਨੂੰ ਸੁਣ ਕੇ ਪਿਆਰ ਪਾ ਕੇ ਉਸ ਪ੍ਰਭੂ ਦੇ ਨਾਲ, ਉਸ ਮਾਲਕ ਦੇ ਨਾਲ ਜੋ ਹਰ ਜਗ੍ਹਾ ਆ, ਹਰ ਜਗ੍ਹਾ ਆ, ਜਿੱਥੇ ਮਰਜ਼ੀ ਦੁਨੀਆ ਦੇ ਵਿੱਚ ਚੱਲ ਜਾਓ, ਦਾਸ ਨੂੰ ਇੱਕ ਗੋਲਡਨ ਮੌਕਾ ਮਿਲਦਾ ਆ ਜਿੱਥੇ ਆਪਾਂ ਹੋਰ ਦੇਸ਼ਾਂ ਵਿੱਚ ਵੀ ਜਾ ਕੇ ਪ੍ਰਚਾਰ ਕਰਦੇ, ਮਾਲਕ ਕਰਵਾਉਂਦੇ ਆ। ਜਦੋਂ ਵੀ ਜਹਾਜ਼ ਵਿੱਚ ਜਾਂਦੇ ਆ, ਜਦੋਂ ਵੀ ਕੋਈ ਹੋਰ ਕੰਟਰੀ ਦੇ ਵਿੱਚ ਜਾਂਦੇ ਆ, ਜੋ ਵਿਧੀ ਸਿਖਾਈ ਗਈ ਹੈ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ, ਉਹ ਜਦੋਂ ਵਿਧੀ ਆਪਾਂ ਅਪਣਾਉਂਦੇ ਆ, ਉਸੀ ਸਕਿੰਟ, ਸਕਿੰਟ ਵੀ ਬਹੁਤ ਦੂਰ ਦੀ ਗੱਲ ਹੈ, ਉਸੀ ਪਲ ਮਾਲਕ ਦੇ ਦਰਸ਼ਨ ਤੁਸੀਂ ਕਰ ਸਕਦੇ ਹੋ। ਗੁਰਮੁਖਾਂ ਨੇ ਆਪ ਜੀ ਨੂੰ ਵਿਧੀ ਦੱਸੀ ਸੀ ਅਕਾਲ ਪੁਰਖ ਵਾਹਿਗੁਰੂ ਜੀ ਦੇ ਬ੍ਰਹਮ ਦੇ ਕਿੱਦਾਂ ਦਰਸ਼ਨ ਤੁਸੀਂ ਕਰ ਸਕਦੇ। ਆਪਾਂ ਦੇਖਣਾ ਹੈ ਗੁਰਮੁਖੋ, ਜਦੋਂ ਵਿਧੀ ਦੱਸ- ਦੱਸੀ ਸੀ ਗੁਰਮੁਖਾਂ ਨੇ, ਉਦੋਂ ਆਪਣਾ ਮਨ ਕਿੱਥੇ ਸੀ? ਜਿਨ੍ਹਾਂ ਨੇ ਪਕੜ ਕਰ ਲਈ ਵਿਚਾਰ ਤੇ ਮਾਲਕ ਦੀ ਕਿਰਪਾ ਐਦੀ ਫਿਰ ਭਾਈ ਸਾਹਿਬ ਭਾਈ ਸੇਵਾ ਸਿੰਘ ਤਰਮਾਲਾ ਜੀ ਇਸ਼ਾਰੇ ਦੇ ਨਾਲ ਸਮਝਾਉਂਦੇ ਹੁੰਦੇ ਸੀ, ਇੱਥੇ ਹੈ ਮਾਲਕ, ਇੱਥੇ ਆਪਾਂ ਮਰ ਕੇ ਜਾਣਾ। ਉਹ ਇਸ਼ਾਰਾ ਨਹੀਂ ਸਾਨੂੰ ਸਮਝ ਲੱਗੀ, ਫਿਰ ਗੁਰਮੁਖਾਂ ਨੇ ਹੋਰ ਸਾਨੂੰ ਇਸ਼ਾਰੇ ਦੇ ਨਾਲ ਸਮਝਾਇਆ ਬਿਠਾ ਕੇ। ਸੋ ਆਪਾਂ ਵੀ ਕੋਸ਼ਿਸ਼ ਕਰੀਏ ਗੁਰਮੁਖੋ, ਜਿੱਦਾਂ ਗੁਰਮੁਖਾਂ ਨੇ ਕਿਹਾ ਇੱਥੇ ਕੋਈ ਪੈਸੇ ਦਾ ਲਾਲਚ ਨਹੀਂ। ਜਿੱਥੇ ਵੀ ਸੰਗਤ ਵਿੱਚ ਗੁਰਮੁਖ ਵੀ ਜਾਂਦੇ ਆ, ਬਾਹਰਲੇ ਦੇਸ਼ਾਂ ਵਿੱਚ ਦਾਸ ਵੀ ਜਾਂਦਾ, ਅਸੀਂ ਕੋਈ ਪੈਸਾ ਨਹੀਂ ਲੈਂਦੇ ਕਿਸੇ ਕੋਲ, ਟਿਕਟ ਵੀ ਆਪਣੀ ਆਪ ਦੀ ਬੁੱਕ ਕਰਦੇ ਆ। ਤੁਸੀਂ ਸਿਮਰਨ ਕਰਨ ਵਾਲੇ ਬਣੋ। ਜੋ ਸ- ਸ- ਮਾਲਕ ਨੇ ਸਾਨੂੰ ਦੱਸਿਆ, ਸਾਥ ਨਾ ਚਲੇ ਬਿਨ ਭਜਨ ਵਿਖਿਆ ਸਗਲੀ ਚਾਰ, ਹਰ ਹਰ ਨਾਮ ਕਮਾਵਨਾ ਨਾਨਕ ਤਨ ਸਾਰ। ਇਹ ਦੱਸਿਆ ਗੁਰਬਾਣੀ ਦਾ ਹੁਕਮ ਆ ਦਾ ਪੁੱਤ ਤੂੰ ਕੁਛ ਕੁਛ ਵੀ ਨਹੀਂ ਲੈ ਕੇ ਜਾਣਾ ਤੇਰੇ ਨਾਲ। ਜੇ ਪਤਾ ਲੱਗ ਗਿਆ ਸਾਡੇ ਮਨ ਨੂੰ ਜਾਂ ਆਪਾਂ ਲੈ ਕੇ ਕੁਛ ਨਹੀਂ ਜਾਣਾ, ਫਿਰ ਆਪਣੇ ਮਨ ਦੇ ਵਿੱਚ ਈਰਖਾ, ਦਵੈਤ, ਆਸ਼ਾ, ਅਭਿਲਾਸ਼ਾ, ਚਿੰਤਾ, ਫਿਕਰ ਕਾਹਦੇ ਆ? ਇਹ ਚੀਜ਼ਾਂ ਤਾਂ ਆ ਕਿਉਂ ਕਰਕੇ ਹਜੇ ਅਸੀਂ ਮਾਇਆ ਦਾ ਦੇਸ਼ ਸਮਝਿਆ ਨਹੀਂ। ਅਸੀਂ ਖੇਡ ਗੁਰਬਾਣੀ ਨੇ ਜੋ ਸਮਝਾਇਆ ਉਹ ਖੇਡ ਆਪਾਂ ਸਮਝਿਆ ਨਹੀਂ, ਤਾਂ ਕਰਕੇ ਸਾਡੇ ਵਿਚਾਰ ਵਧੇ ਆ, ਜਿਹਦੇ ਕਰਕੇ ਆਪਾਂ ਫਿਰ ਜੂਨਾਂ ਵਿੱਚ ਫੇਰ ਆਉਂਗੇ। ਗੁਰਬਾਣੀ ਦਾ ਕੀ ਫਰਮਾਨ? ਵਿਚਾਰ ਮਾਰੇ ਤਰੇ ਤਾਰੇ ਉਲਟ ਜੂਨ ਨਾ ਆਵੇ। ਜੇ ਜੂਨਾਂ ਵਿੱਚ ਨਹੀਂ ਆਣਾ ਆਪਾਂ ਵਿਚਾਰ ਮਾਰ ਲਓ, ਥਿਰ ਹੋ ਜਾਓ, ਮਨ ਨੂੰ ਥਿਰ ਕਰੋ। ਜੇ ਜਦੋਂ ਮਨ ਥਿਰ ਹੋ ਗਿਆ ਫਿਰ ਆਪੇ ਉਹ ਮਨ ਥਿਰ ਕਰ ਆਪ ਹੀ ਬੈਠੋ ਜਿੱਥੇ ਪ੍ਰਭੂ ਆਪ ਮਾਲਕ ਆਪ। ਸੋ ਗੁਰਮੁਖ ਪਿਆਰਿਓ, ਇੰਨੀ ਕੁ ਬੇਨਤੀਆਂ ਸੀਗੀਆਂ।
ਜਿੱਦਾਂ ਗੁਰਮੁਖਾਂ ਨੇ ਦੱਸਿਆ, ਅਸਥਾਨ ਤੇ ਹੁਣ ਕੈਂਪ ਚੱਲ ਰਿਹਾ ਤਿੰਨ ਦਿਨ ਦਾ, ਉੱਥੇ ਵਾਪਸ ਜਾਣਾ, ਉੱਥੇ ਕੁਐਸਚਨ ਆਨਸਰ ਹੁੰਦੇ ਸ਼ਾਮ ਨੂੰ। ਸੋ ਆਪਾਂ ਸਮੇਂ ਸਿਰ ਹੁਣ ਜਾਣਾ ਮਾਲਕ ਦੀ ਕਿਰਪਾ ਨਾਲ।
ਲਾਈਵ ਲਾਈਵ ਹੋਣਗੇ, ਦੱਸ ਦਿਓ ਗੁਰਮਤਿ ਮਿੰਟ।
ਹਾਂਜੀ, ਹਰੇਕ ਐਤਵਾਰ ਨੂੰ ਅਹ, ਕਿੰਨੇ ਕੁ ਵਜੇ ਹੁੰਦਾ ਗੁਰੂ?
ਤਕਰੀਬਨ ਬਾਰਾਂ ਵਜੇ,
ਗਿਆਰਾਂ, ਸਾਢੇ ਗਿਆਰਾਂ ਵਜੇ ਸਵੇਰ ਨੂੰ ਹਰੇਕ ਐਤਵਾਰ ਗੁਰਮਤਿ ਮੈਡੀਟੇਸ਼ਨ YouTube channel ਤੇ ਉਥੇ ਲਾਈਵ ਹੁੰਦੇ ਗੁਰਮੁਖ। ਉਥੇ ਹਰੇਕ ਹਫਤੇ ਕਥਾ ਵਿਚਾਰ ਸੁਣਾਈ ਜਾਂਦੀ ਹੈ ਸੰਗਤ ਨੂੰ ਗੁਰਬਾਣੀ ਗੁਰੂ ਦੀ। ਤੁਸੀਂ ਜਦੋਂ ਵੀ ਤੁਹਾਡੇ ਕੋਲ ਸਮਾਂ ਹੋਵੇ, ਜ਼ਰੂਰ ਆ ਕੇ ਹੁਮ ਹਮਾ ਕੇ ਪਹੁੰਚੋ। ਜੇ ਨਹੀਂ ਪਹੁੰਚ ਹੁੰਦਾ, ਫਿਰ ਤੁਸੀਂ YouTube ਤੇ ਸੁਣੋ, ਵਿਦਿਆ ਸਿੱਖ ਕੇ ਵਿਦਿਆ ਸਿੱਖ ਲਓ ਗੁਰਮੁਖ ਪਿਆਰਿਓ, ਆਪਾਂ ਇਹ ਜਨਮ ਮਰਨ ਤੇ ਚੱਕਰ ਦੇ ਵਿੱਚ ਕਿੱਦਾਂ ਨਿਕਲਣਾ। ਸੋ ਗੁਰਮੁਖ ਪਿਆਰਿਓ, ਇੰਨੀ ਕੁ ਬੇਨਤੀ ਆ ਪ੍ਰਵਾਨ ਕਰਨੀ ਆ। ਆਪ ਜੀ ਦਾ ਬੇਅੰਤ ਸ਼ੁਕਰ ਸ਼ੁਕਰਾਨਾ, ਜਿੱਥੇ ਆਪ ਜੀ ਨੇ ਸਮਾਂ ਕੱਢ ਕੇ ਆਪਣੀ ਕੀਮਤੀ ਸਮੇਂ ਵਿੱਚੋਂ ਕੱਢ ਕੇ ਸੰਗਤ ਵਿੱਚ ਆਏ। ਇਸ ਸਤ ਸੰਗਤ ਵਿੱਚ ਆ ਕੇ, ਇਹਨੂੰ ਸਤ ਸੰਗਤ ਕਿਹਾ ਜਾਂਦਾ ਗੁਰਬਾਣੀ ਗੁਰੂ ਦੇ ਵਿੱਚ। ਸਤ ਸੰਗਤ ਕੈਸੀ ਜਾਣੀਏ ਜਿੱਥੇ ਏਕੋ ਨਾਮ ਵਖਾਣੀ, ਜਿੱਥੇ ਇੱਕ ਦੀ ਗੱਲ ਹੁੰਦੀ ਹੋਵੇ। ਇਹ ਹੁਕਮ ਹੀ ਸਾਨੂੰ ਦਿੱਤਾ, ਏਕੋ ਨਾਮ ਹੁਕਮ ਹੈ ਨਾਨਕ ਸਤਿਗੁਰ ਦੀਆ ਬੁਝਾਈ। ਦੱਸਿਆ ਸਾਨੂੰ ਗੁਰਬਾਣੀ ਗੁਰੂ ਨੇ, ਹੁਕਮ ਇਹੀ ਆ। ਇਹਨੂੰ ਕਿਹਾ ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਦੱਸਿਆ ਨਾਲੇ ਗੁਰਬਾਣੀ ਨੇ, ਹੋਰ ਕੋਈ ਕੰਮ ਆਪਾਂ ਕਰਦੇ ਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕਿੰਨਾ ਸੌਖਾ ਸਾਨੂੰ ਸਾਡੇ ਵਾਸਤੇ ਕਰ ਦਿੱਤਾ ਮਾਲਿਕ ਨੇ। ਇੰਟਰਨੈਟ ਫੈਸਿਲਿਟੀਆਂ ਦੇਖ ਕੇ ਆਪਾਂ ਘਰੇ ਬੈਠੇ ਆਪਣੇ ਟੀਵੀ ਤੇ ਫੋਨ ਤੇ ਆਪਾਂ ਅਕੱਥ ਦੀ ਕਹਾਣੀ ਨੂੰ ਸੁਣ ਸਕਦੇ। ਸੋ ਗੁਰਮੁਖ ਪਿਆਰਿਓ, ਇੰਨੀ ਕੁ ਬੇਨਤੀ ਆ ਪ੍ਰਵਾਨ ਕਰਨੀ ਆ। ਇਸ ਮਨ ਪੁੱਤ ਕੋਲੋਂ ਬੇਅੰਤ ਬੇਅੰਤ ਅਣਗਿਣਤ ਗਲਤੀਆਂ ਹੋ ਜਾਂਦੀਆਂ। ਮਾਲਕ ਅਕਾਲ ਪੁਰਖ ਵਾਹਿਗੁਰੂ ਹਾਜ਼ਰ ਨਾਜ਼ਰ, ਉਹਨਾਂ ਦੀ ਅਕਾਲ ਪੁਰਖ ਦੀ ਫੌਜ ਤੇ ਸਾਧ ਸੰਗਤ ਬਖਸ਼ਣਹਾਰਾ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਭਾਈ ਸਾਹਿਬ ਭਾਈ ਧਰਮਜੀਤ ਸਿੰਘ ਜੀ ਦਾ ਸਨਮਾਨਿਤ ਕਰਨਗੇ ਗੁਰਮੁਖ, ਤੇ ਆਪਾਂ ਗੱਜ ਕੇ ਜੈਕਾਰਾ ਬਚਾਉਣ ਲਾਉਣਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਹੁਣ ਸੁਖਵਿੰਦਰ ਸਿੰਘ ਯੂਕੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾਊਗਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਗੁਰਮੁਖ ਪਿਆਰਿਓ, ਹੁਣ ਸਨਮਾਨਿਤ ਹੋਊਗਾ ਜੀ ਭਾਈ ਗੁਰਨਾਮ ਸਿੰਘ ਜੀ ਦਾ। ਸੋ ਨਿਹਾਲ, ਸਤਿ ਸ੍ਰੀ ਅਕਾਲ।
ਆ ਜਾਓ। ਹਾਂ, ਪਾ ਦਿਓ। ਕੋਈ ਨਹੀਂ, ਜੈਕਾਰਾ ਛੱਡ ਦਿਓ।
ਕੋਈ ਨੀ ਜੀ।
ਕਿਤਾਬ।
ਬੋਲੇ ਸੋ ਨਿਹਾਲ। ਆਓ ਹੁਣ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਜੀਤ ਸਿੰਘ ਜੀ ਦਾ ਸਨਮਾਨ। ਵਾਹਿਗੁਰੂ ਜੀ ਕੀ ਫਤਿਹ। ਤੇ ਗੁਰਮੁਖ ਪਿਆਰੇ ਪਹੁੰਚੇ ਨੇ ਮੁੱਖ ਸੇਵਾਦਾਰ ਗੁਰਦੁਆਰਾ ਪ੍ਰਬੰਧਕ ਕਮੇਟੀ ਗਾਜ਼ੀਗੁੱਲੇ ਤੋਂ ਭਾਈ ਦੀਪਕ ਸਿੰਘ ਜੀ, ਉਹਨਾਂ ਨੂੰ ਵੀ ਬੇਨਤੀ ਹੈ ਆਪਣਾ ਸਨਮਾਨ ਲੈਣ ਜੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਭਾਈ ਕੁਲਬੀਰ ਸਿੰਘ ਜੀ ਨੂੰ ਵੀ ਬੇਨਤੀ, ਆਇਓ ਜੀ।
ਬੋਲੇ ਸੋ ਨਿਹਾਲ,
ਗੁਰਦੁਆਰਾ ਪ੍ਰਬੰਧਕ ਕਮੇਟੀ ਅਵਤਾਰ ਨਗਰ ਤੋਂ ਵੀ ਮਝੈਲ ਸਾਹਿਬ ਪਹੁੰਚੇ ਨੇ, ਉਹਨਾਂ ਨੂੰ ਵੀ ਬੇਨਤੀ ਹੈ ਆਪਣਾ ਆ ਕੇ ਸਨਮਾਨ ਲੈਣ ਜੀ। ਭਾਈ ਗੁਰਿੰਦਰ ਸਿੰਘ ਜੀ ਮਝੈਲ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਆਓ ਭਾਈ ਮਨਿੰਦਰ ਸਿੰਘ ਜੀ ਨੂੰ ਬੇਨਤੀ, ਆਇਓ ਜੀ।
ਚਲੋ ਆਇਓ। ਆ ਜਾਓ। ਬੋਲੇ ਸੋ
ਸੋ ਨਿਹਾਲ,
ਸਤਿ ਸ੍ਰੀ ਅਕਾਲ।
ਦਰਗਾਹਬਾਦ ਤੋਂ ਵੀ ਗੁਰਮੁਖ ਪਹੁੰਚੇ ਨੇ, ਉਹਨਾਂ ਨੂੰ ਵੀ ਬੇਨਤੀ ਹੈ ਆਪਣਾ ਸਨਮਾਨ ਲੈਣ ਜੀ। ਭਾਈ ਜਸਵੰਤ ਸਿੰਘ ਜੀ, ਆਓ ਜੀ।
ਭਾਈ ਦਵਿੰਦਰ ਸਿੰਘ ਜੀ ਨੂੰ ਵੀ ਬੇਨਤੀ, ਆਇਓ ਜੀ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਬੋਲੇ
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਆ ਬੁਲਾਈਏ ਇਹਨਾਂ ਨੂੰ ਆਸੋ।
ਬੋਲੇ
ਬੋਲੇ ਸੋ ਨਿਹਾਲ।
ਆਇਓ ਆਇਓ ਆਇਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹਾਂਜੀ ਬਾਪੂ ਜੀ, ਆਓ।
ਉੱਜਲ ਸਿੰਘ ਜੀ।
ਬੋਲੇ ਸੋ ਨਿਹਾਲ।
ਬੇਨਤੀ ਕਰਦੇ ਹਾਂ ਪਰਿਵਾਰ ਦੇ ਮੈਂਬਰ ਭਾਈ ਉੱਜਲ ਸਿੰਘ ਜੀ, ਉਹ ਵੀ ਆ ਜਾਣ।
ਬੋਲੇ ਸੋ
ਸੋ ਨਿਹਾਲ। ਸਤਿ ਸ੍ਰੀ
ਭਾਈ ਕੁਲਵਿੰਦਰ ਸਿੰਘ ਜੀ, ਉਹਨਾਂ ਨੂੰ ਵੀ ਬੁਲਾ ਲਓ ਜੀ ਨਾਲ। ਭਾਈ ਗੁ- ਸਾਹਿਬ ਸਿੰਘ ਜੀ, ਤੁਸੀਂ ਵੀ ਆਇਓ ਜੀ, ਬੇਨਤੀ, ਆਇਓ ਆਇਓ ਆਇਓ। ਆਜੋ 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 ਆਜੋ।
ਬੋਲੇ ਸੋ ਨਿਹਾਲ।
ਅਖੰਡ ਕੀਰਤਨ ਜਥੇ ਤੋਂ ਵੀ ਪਹੁੰਚੇ ਨੇ ਬੀਬੀ ਹਰਪ੍ਰੀਤ ਕੌਰ ਜੀ ਦਾ ਧੰਨਵਾਦ।
ਬੋਲੇ ਸੋ ਨਿਹਾਲ।
ਉਹਨਾਂ ਨੂੰ ਵੀ ਬੇਨਤੀ ਮਹਾਂਪੁਰਖਾਂ ਤੋਂ ਆ ਕੇ ਸਨਮਾਨ ਲੈਣ ਜੀ। ਬੀਬੀ ਹਰਪ੍ਰੀਤ ਕੌਰ ਜੀ, ਆ ਆ ਜਾਓ। ਕੁਲਵਿੰਦਰ ਸਿੰਘ ਜੀ ਆ ਜਾਓ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਜਵਾਲਾ ਨਗਰ ਤੋਂ ਵੀ ਗੁਰਮੁਖ ਆਏ ਨੇ, ਉਹਨਾਂ ਨੂੰ ਵੀ ਬੇਨਤੀ ਹੈ, ਆਜੋ ਜੀ ਰੰਧਾਵਾ ਜੀ, ਆਜੋ ਵਾਹਿਗੁਰੂ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ
ਬੋਲੇ ਸੋ ਨਿਹਾਲ।
ਦਰਗਾਬਾਦ ਤੋਂ ਗੁਰਮੁਖ ਆਏ ਨੇ, ਇਹਨਾਂ ਨੂੰ ਵੀ ਬੇਨਤੀ, ਆਜੋ ਗੁਰਮੁਖੋ, ਆਜੋ ਆਜੋ।
ਬੋਲੇ ਸੋ ਨਿਹਾਲ।
ਅਖੰਡ ਕੀਰਤਨੀ ਜਥੇ ਤੋਂ ਪ੍ਰਭੂ ਸਿੰਘ ਜੀ ਵੀ ਆਏ ਨੇ, ਭਾਈ ਪ੍ਰਭੂ ਸਿੰਘ ਜੀ, ਉਹਨਾਂ ਨੂੰ ਵੀ ਬੇਨਤੀ ਹੈ ਮਹਾਂਪੁਰਖਾਂ ਤੋਂ ਆ ਕੇ ਸਨਮਾਨ ਲੈਣ ਜੀ। ਭਾਈ ਭਾਈ ਪ੍ਰਭੂ ਸਿੰਘ ਜੀ, ਪ੍ਰਭੂ ਸਿੰਘ ਜੀ ਨਾਲ ਚਿੱਟੀ ਪੱਗ, ਹਾਂਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ। ਬੇਨਤੀ ਵਾਹਿਗੁਰੂ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਆਓ ਬੇਨਤੀ ਕਰਦੇ ਹਾਂ ਹੁਣ ਮਹਾਂਪੁਰਖ ਭਾਈ ਸਾਹਿਬ ਭਾਈ ਪਾਲ ਸਿੰਘ ਜੀ ਦਾ ਸਨਮਾਨ ਕਰਨ ਜੀ।
ਬੋਲੇ ਸੋ ਨਿਹਾਲ।
ਸਰਬੱਤ ਸੰਗਤ ਦਾ ਤਹਿ ਦਿਲੋਂ ਧੰਨਵਾਦ। ਬਹੁਤ ਹੀ ਸਤਿਕਾਰਯੋਗ ਮਹਾਂਪੁਰਖਾਂ ਦਾ ਧੰਨਵਾਦ ਜਿਨ੍ਹਾਂ ਨੇ ਅੱਜ ਦੇ ਸਮਾਗਮ 'ਚ ਹਾਜ਼ਰੀ ਭਰੀ। ਅੱਗਿਓਂ ਵੀ ਬੇਨਤੀ ਕਰਦੇ ਰਵਾਂਗੇ ਮਹਾਂਪੁਰਖਾਂ ਨੂੰ ਜਲੰਧਰ ਸ਼ਹਿਰ ਵਿੱਚ ਇੱਦਾਂ ਹੀ ਚਰਨ ਪਾਉਂਦੇ ਰਹਿਣ, ਸਾਡੇ ਵਿਛੜੇ ਮਨਾਂ ਨੂੰ ਇੱਦਾਂ ਹੀ ਸਮਝਾਉਂਦੇ ਰਹਿਣ। ਇੰਨੀ ਕੁ ਹਾਜ਼ਰੀ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹੁਣ ਛੇ ਪੌੜੀਆਂ ਆਨੰਦ ਸਾਹਿਬ ਜੀ ਦਾ ਪਾਠ ਸਰਵਣ ਕਰਕੇ ਸਰਬੱਤ ਸੰਗਤ ਨੇ ਗੁਰੂ ਦਾ ਲੰਗਰ ਛਕ ਕੇ ਜਾਣਾ ਜੀ। ਮਨਿੰਦਰ ਸਿੰਘ ਜੀ।